ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਜੀ ਬਣਾਉਣੀ ਨਾਈਟ ਕਰੀਮ। ਇਹਦੇ ਲਈ ਆਪਾਂ ਨੂੰ ਪਹਿਲਾਂ ਚਾਹੀਦੇ ਜੀ ਚੌਲ। ਚੌਲ ਆਪਾਂ ਇੱਕ ਕੌਲੀ ਦੇ ਵਿੱਚ ਪਾ ਲੈਣੇ ਜੀ ਇੰਨੇ ਕੁ। ਫਿਰ ਇਹਦੇ ਉੱਪਰ ਦੀ ਪਾਣੀ ਹੋਣਾ ਚਾਹੀਦਾ ਜੀ। ਇਹਨਾਂ ਨੂੰ ਦੋ ਘੰਟੇ ਤੱਕ ਹੁਣ ਭਿਉਂ ਕੇ ਰੱਖਾਂਗੇ ਜੀ ਚੌਲਾਂ ਨੂੰ, ਤਾਂ ਕਿ ਜਿਹੜਾ ਇਹਦਾ ਰਸ ਆ ਜੀ ਉਹ ਬਾਹਰ ਨਿਕਲ ਆਵੇ। ਤੇ ਫਿਰ ਆਪਾਂ ਨਾਈਟ ਕਰੀਮ ਬਣਾਉਣੀ ਤੁਹਾਨੂੰ ਦੱਸਦੇ ਹਾਂ ਜੀ।
ਚੌਲ ਆਪਣੇ ਭਿੱਜ ਗਏ ਜੀ, ਦੋ ਘੰਟੇ ਹੋ ਗਏ ਇਹਨਾਂ ਨੂੰ ਭਿਉਂ ਕੇ ਰੱਖਿਆ ਨੂੰ। ਹੁਣ ਆਪਾਂ ਜਿਹੜਾ ਉੱਪਰ ਪਾਣੀ ਹੈ ਸਫੇਦ ਚੌਲਾਂ ਦਾ, ਇਹ ਲੈਣੇ ਆ ਦੋ ਚਮਚ। ਇਹ ਬਹੁਤ ਵਧੀਆ ਸਕਿਨ ਵਾਸਤੇ ਹੈ ਜੀ ਨਾਈਟ ਕਰੀਮ। ਤੇ ਹੁਣ ਆਹ ਜਿਹੜੀ ਐਲੋਵੇਰਾ ਜੈਲ ਹੈ ਜੀ, ਇਹ ਲਵਾਂਗੇ ਦੋ ਚਮਚ। ਜੇਕਰ ਤੁਹਾਡੇ ਘਰ ਵਿੱਚ ਵੀ ਐਲੋਵੇਰਾ ਜੈਲ ਦਾ ਪਲਾਂਟ ਹੈ, ਉਹਦੀ ਜੈਲ ਵੀ ਤੁਸੀਂ ਲੈ ਸਕਦੇ ਹੋ, ਜਿਹੜੀ ਬਾਜ਼ਾਰ ਦੇ ਵਿੱਚੋਂ ਮਿਲਦੀ ਆ ਉਹ ਵੀ ਲੈ ਸਕਦੇ ਹੋ ਤੁਸੀਂ। ਇਹ ਆਪਾਂ ਦੋ ਚਮਚ ਪਾਵਾਂਗੇ ਜੀ ਦੋ ਐਲੋਵੇਰਾ ਜੈਲ ਦੇ। ਤੇ ਦੋ ਲਵਾਂਗੇ ਜੀ ਆਪਾਂ ਵਿਟਾਮਿਨ ਈ ਦੇ ਕੈਪਸੂਲ, ਇਹ ਪਾਵਾਂਗੇ ਵਿੱਚ ਇਹਦੇ। ਇਹ ਰਾਤ ਨੂੰ ਪੈਣ ਲੱਗੇ ਆਪਾਂ ਲਾ ਸਕਦੇ ਹਾਂ ਜੀ। ਇਹਦੇ ਨਾਲ ਸਕਿਨ ਦੇ ਉੱਪਰ ਬਹੁਤ ਗਲੋ ਆਉਂਦਾ ਗਾ। ਜਿਹੜੀਆਂ ਝੁਰੜੀਆਂ ਹੁੰਦੀਆਂ ਨੇ ਉਹ ਵੀ ਸਾਫ਼ ਹੋ ਜਾਂਦੀਆਂ ਇਸ ਦੇ ਨਾਲ। ਇਹ ਕਰੀਮ ਲਾਉਣ ਨਾਲ। ਇਹ ਰਾਤ ਨੂੰ ਸੌਣ ਲੱਗੇ ਹੀ ਲਾਉਣੀ ਹੈ ਜੀ ਇਹ ਕਰੀਮ। ਜ਼ਿਆਦਾ ਜਿਹਦੇ ਖੁਸ਼ਕੀ ਹੋਵੇ ਉਹ ਵੀ ਲਾ ਸਕਦੇ ਆ ਆਪਾਂ। ਕੋਈ ਵੀ ਤੇਲ ਆ ਜੋ ਨਾਰੀਅਲ ਦਾ ਹੈ ਤਾਂ ਘਰੇ ਉਹ ਪਾ ਸਕਦੇ ਹਾਂ ਜੀ ਥੋੜ੍ਹਾ ਜਿਹਾ, ਅਤੇ ਜਾਂ ਬਦਾਮ ਰੋਗਨ ਕਹਿ ਦਿੰਦੇ ਜਿਹਨੂੰ ਆਪਾਂ, ਬਦਾਮਾਂ ਦਾ ਤੇਲ, ਉਹਨੂੰ ਉਹ ਪਾ ਸਕਦੇ ਹਾਂ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਇਹ ਮਿਕਸ ਕਰਾਂਗੇ ਜੀ। ਇਹਨੂੰ ਕਿਸੇ ਕੱਚ ਦੀ ਕੌਲੀ ਦੇ ਵਿੱਚ ਜਾਂ ਕੋਈ ਡੱਬੀ ਦੇ ਵਿੱਚ ਸਟੋਰ ਕਰਕੇ ਰੱਖ ਸਕਦੇ ਹੋ ਤੁਸੀਂ, ਅਤੇ ਰਾਤ ਨੂੰ ਇਹ ਪੈਣ ਲੱਗੇ ਲਾ ਸਕਦੇ ਹੋ ਜੀ। ਜੇਕਰ ਸਾਡੀ ਵੀਡੀਓ ਵਧੀਆ ਲੱਗੀ ਜੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ ਜੀ, ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ। ਇਹ ਇਸ ਤਰ੍ਹਾਂ ਦੀ ਵੀਡੀਓ ਤੁਸੀਂ ਦੇਖ ਸਕਦੇ ਹੋ ਜੀ, ਸਕਿਨ ਬਹੁਤ ਚਮਕਦਾਰ ਬਣਦੀ ਹੈ ਜੀ ਇਸ ਦੇ ਨਾਲ। ਸਾਡੀ ਵੀਡੀਓ ਨੂੰ ਦੇਖਣ ਲਈ ਜੀ ਧੰਨਵਾਦ ਜੀ।